ਲੋ ਜੀ ਦੋਸਤੋ, ਫੜੀ ਗਈ ਆਮ ਆਦਮੀ ਦੀ ਚੋਰੀ, ਖੁੱਲ ਗਈ ਪੋਲ, ਪੈਣਗੇ ਪਟਾਕੇ। ਆਹ ਦੇਖੋ ਜੀ, ਇਹ ਕਹਿੰਦੇ ਆ ਅਸੀਂ ਕੋਈ ਹੇਰਾਫੇਰੀ ਨਹੀਂ ਕਰੀ। ਆਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਆਹ ਆਪਣੇ ਮੂੰਹੋਂ ਬੋਲ ਕੇ ਦੱਸੂਗਾ ਹੈਪੀ ਕਿ ਕਿੰਨੇ ਪੈਸੇ ਦੇ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਖਰੀਦੀ ਆ। ਆਹ ਦੇਖ ਲਓ ਜੀ, ਆਏਂ ਟਿਕਟਾਂ ਮਿਲਦੀਆਂ, ਐਵੇਂ ਨਹੀਂ ਆ ਬਾਈ, ਐਦਾਂ ਮਿਲਦੀਆਂ ਟਿਕਟਾਂ। ਆਹ ਦੇਖੋ, ਆਪਣੇ ਮੂੰਹੋਂ ਦੱਸੂਗਾ, ਬੇਲਾ ਜ਼ੋਨ ਨੰਬਰ 8 ਤੋਂ ਗੁਰਪ੍ਰੀਤ ਸਿੰਘ ਹੈਪੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ, ਕਿੰਨੇ ਪੈਸਿਆਂ ਦੀ ਟਿਕਟ ਖਰੀਦੀ ਆ। ਆਹ ਦੇਖੋ ਅੱਗੇ ਵੀਡੀਓ। ਸੋ ਦੋਸਤੋ, ਜ਼ੋਨ ਨੰਬਰ ਬੇਲਾ 8 ਤੋਂ, ਜੋ ਬੇਲਾ ਜ਼ੋਨ ਨੰਬਰ 8 ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਸਾਡੇ ਗੁਰਪ੍ਰੀਤ ਸਿੰਘ ਹੈਪੀ ਫਰੀਦ ਤੋਂ। ਸੋ ਹੈਪੀ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਕਿਉਂਕਿ ਅਸੀਂ ਹਮੇਸ਼ਾ ਇਹ ਸੁਣਦੇ ਆਏ ਹਾਂ ਕਿ ਹਮੇਸ਼ਾ ਜਿਹੜੀਆਂ ਟਿਕਟਾਂ ਮਿਲਦੀਆਂ ਰਹੀਆਂ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ, ਚਲੋ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ, ਸਰਪੰਚੀ ਦੀਆਂ ਟਿਕਟਾਂ ਵੀ ਜਿਹੜੀਆਂ ਮਿਲਦੀਆਂ ਸੀ, ਉਹ ਵੀ ਕਰੋੜਪਤੀਆਂ ਨੂੰ ਮਿਲਦੀਆਂ ਸੀ। ਤੁਸੀਂ ਕਿੰਨੇ ਕਰੋੜ ਦੇ ਕੇ ਇਹ ਟਿਕਟ ਖਰੀਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਦਾ ਤੇ ਸਾਡੀ ਪੰਚਾਇਤ ਯੂਨੀਅਨ ਦਾ ਤੇ ਸਰਪੰਚਾਂ ਦਾ, ਜਿਨ੍ਹਾਂ ਨੇ ਆਪਣੇ ਇੱਕ ਗਰੀਬ ਨਿਮਾਣੇ ਜਿਹੇ ਗਰੀਬ ਬੱਚੇ ਤੇ ਹੱਥ ਦੇ ਕੇ ਟਿਕਟ ਦਵਾਈ ਆ। ਤੇ ਪਾਰਟੀ ਦਾ ਪਹਿਲੀ ਵਾਰ ਦੇਖਿਆ ਤੇ ਅਸੀਂ ਪਾਰਟੀ ਜਿੱਦਣ ਦੇ ਆਮ ਆਦਮੀ ਪਾਰਟੀ ਦੇ ਤੇ ਇਹ ਗਰੀਬਾਂ ਨੂੰ ਹੀ ਉੱਚਾ ਚੱਕਦੀ ਆ। ਜਿਹੜੀਆਂ ਪਹਿਲਾਂ ਬੜੀਆਂ ਪਾਰਟੀਆਂ ਤੇ ਉਹ ਬੜਿਆਂ ਨੂੰ ਚੱਕਦੀ ਤੇ ਅਸੀਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਡਾਕਟਰ ਚਰਨਜੀਤ ਸਿੰਘ ਚੰਨੀ ਦਾ ਵੀ ਤੇ ਸਾਰਿਆਂ ਦਾ, ਤੇ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਬੇਲਾ ਜ਼ੋਨ ਤੋਂ ਗੁਰਪ੍ਰੀਤ ਸਿੰਘ ਹੈਪੀ ਫਰੀਦ ਨੂੰ ਉਮੀਦਵਾਰ ਉਤਾਰਿਆ ਤੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਉਹਨਾਂ ਦੇ ਇਲਾਕੇ ਦੇ ਸਹਿਯੋਗ ਨਾਲ ਚਮਕੌਰ ਸਾਹਿਬ ਬਲਾਕ ਦੇ ਨਾਲ ਜਿੱਤ ਕੇ ਸੀਟ ਝੋਲੀ ਸਰਕਾਰ ਦੇ ਝੋਲੀ 'ਚ ਪਾਵਾਂਗੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬੇਲੇ ਤੋਂ ਉਮੀਦਵਾਰ ਵੀ ਸਾਡੇ ਨਾਲ ਖੜੇ ਨੇ ਤੇ 15 ਜ਼ੋਨ ਆ ਤੇ ਇਹ 15 ਜ਼ੋਨ ਆ ਬੇਲਾ ਜ਼ੋਨ ਚੋਂ ਤੇ ਇਹ ਵੀ ਬਹੁਤ ਬੜੇ ਮਾਰਜਨ ਦੇ ਲਗਭਗ 90-91 ਪਿੰਡ ਆ ਤੇ ਸਾਰਿਆਂ ਦੇ ਸਹਿਯੋਗ ਨਾਲ ਤੇ ਮੇਰੇ ਵੀਰ ਭੈਣ ਭਰਾਵਾਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਪਾਰਟੀ ਨੂੰ ਜਿਤਾਇਓ। ਤੁਹਾਡਾ ਨਿਮਾਣਾ ਜਿਹਾ ਬੱਚਾ ਗੁਰਪ੍ਰੀਤ ਸਿੰਘ ਹੈਪੀ ਨੂੰ ਕਾਮਯਾਬ ਕਰਿਓ। ਧੰਨਵਾਦ ਜੀ।
ਜਿੱਦਾਂ ਪਹਿਲਾਂ ਨਾ ਜਿੰਨੀ ਵਾਰ ਵੀ 2014 ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਨਹੀਂ ਆਈ ਸੀ, ਹਮੇਸ਼ਾ ਸੁਣਨ ਨੂੰ ਮਿਲਦਾ ਸੀ ਕਿ ਫਲਾਣੇ ਬੰਦੇ ਨੇ ਇੰਨੇ ਕਰੋੜ ਦਿੱਤਾ, ਉਹਨੂੰ ਤਾਂ ਟਿਕਟ ਮਿਲੀ ਆ, ਫਲਾਣੇ ਬੰਦੇ ਨੇ ਇੰਨੇ ਲੱਖ ਦਿੱਤਾ, ਉਹਨੂੰ ਤਾਂ ਟਿਕਟ ਮਿਲੀ ਆ। ਕਿਆ ਇਹ ਗੱਲ ਵਾਕਈ ਸੱਚ ਆ ਕਿ ਤੁਹਾਨੂੰ ਤੁਹਾਡੀ ਮਿਹਨਤ ਦੇਖਦੇ ਹੋਏ, ਜਿਹੜੇ ਤੁਸੀਂ ਪਿੰਡ ਦੇ ਵਿੱਚ ਕੰਮ ਕੀਤੇ ਆ, ਤੁਹਾਨੂੰ ਤੁਹਾਡੇ ਕੰਮਾਂ ਦੇ ਆਧਾਰ ਤੇ ਟਿਕਟ ਮਿਲੀ ਹੈ ਜੀ?
ਹਾਂਜੀ, ਹਾਂਜੀ, ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਹਾਂ। ਮੇਰਾ 1 ਰੁਪਿਆ ਨਹੀਂ ਲੱਗਿਆ ਜੀ। ਲੋਕ ਤਾਂ ਬਹੁਤ ਕਹਿੰਦੇ ਆ, ਪਰ ਸਾਡਾ 1 ਰੁਪਿਆ ਨਹੀਂ ਲੱਗਿਆ। ਪਾਰਟੀ ਨੇ ਹੀ ਚਿਹਰਾ ਦੇਖ ਕੇ ਲੋਕਾਂ ਦੇ ਸਹਿਯੋਗ ਨਾਲ ਤੇ ਇੱਕ ਗਰੀਬ ਪਰਿਵਾਰ ਨੂੰ ਹੀ ਟਿਕਟ ਦਿੱਤੀ ਆ। ਤੇ ਬਾਕੀ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪੰਚਾਇਤ ਯੂਨੀਅਨ ਇਲਾਕੇ ਦੇ ਸਰਪੰਚ, ਮੋਹਤਬਾਰ ਪ੍ਰਧਾਨ, ਬਲਾਕ ਸੰਮਤੀ ਸਾਰਿਆਂ ਦਾ ਧੰਨਵਾਦ ਕਰਦਾ।
ਸੋ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਹਮੇਸ਼ਾ ਆਮ ਆਦਮੀ ਪਾਰਟੀ ਤੇ ਵਿਰੋਧੀਆਂ ਵੱਲੋਂ ਜਿਹੜੀਆਂ ਉਹਨਾਂ ਪਰ ਇਲਜ਼ਾਮ ਲੱਗਦੇ ਆਏ ਆ ਕਿ ਇਹਨਾਂ ਨੇ ਹਮੇਸ਼ਾ ਟਿਕਟਾਂ ਵੇਚੀਆਂ ਜਾਂ ਖਰੀਦੀਆਂ ਜਾਂਦੀਆਂ। ਸੋ ਅੱਜ ਤੁਹਾਡੇ ਸਾਹਮਣੇ ਸਾਕਸ਼ਾਤ ਜਿਹੜੇ ਸਾਡੇ ਉਮੀਦਵਾਰ ਖੜੇ ਆ, ਸੋ ਉਹਨਾਂ ਦਾ ਕਹਿਣਾ ਹੈ ਕਿ ਮੇਰਾ ਇੱਕ ਵੀ ਪੈਸਾ ਨਹੀਂ ਲੱਗਿਆ, ਇੱਥੋਂ ਤੱਕ ਕਿ ਪੋਸਟਰ ਤੱਕ, ਜਿਹੜਾ ਆਉਣ ਜਾਣ ਦਾ ਖਰਚਾ ਤੱਕ ਆ, ਉਹ ਸਾਰਾ ਸਾਡੇ ਸਾਥੀਆਂ ਨੇ ਜਾਂ ਫਿਰ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਇਹਨਾਂ ਤੋਂ ਇੱਕ ਵੀ ਪੈਸਾ ਨਹੀਂ ਲਿੱਤਾ, ਸਿਰਫ ਇਹਨਾਂ ਦੀ ਮਿਹਨਤ, ਜਿਹੜੇ ਇਹਨਾਂ ਨੇ ਪਿੰਡ ਪ੍ਰਤੀ ਕੰਮ ਕੀਤੇ ਆ, ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਟਿਕਟ ਮਿਲੀ ਆ। ਸੋ ਬਹੁਤ ਬਹੁਤ ਧੰਨਵਾਦ ਸਰ, thank you ਜੀ।